ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਮੈਂ ਵੈਦ ਰਾਜਵਿੰਦਰ ਸਿੰਘ ਧੂਰੀ ਤੋਂ।
ਸਤਿ ਸ਼੍ਰੀ ਅਕਾਲ।
ਮੇਰੇ ਵਾਈਫ ਨੂੰ ਇੱਕ ਤਾਂ ਜੀ ਪਿੱਤੇ ਦੇ ਵਿੱਚ ਰਸੌਲੀਆਂ ਸੀ ਤੇ ਦੂਜਾ ਉਹਨਾਂ ਨੂੰ ਗੁਰਦੇ ਦੇ ਵਿੱਚ ਪੱਥਰੀਆਂ ਸੀ। ਗੁਰਦੇ ਦੀ ਜਿਹੜੀ ਪੱਥਰੀ ਸੀ, ਉਹਦਾ ਪਹਿਲਾਂ ਵੀ ਅਸੀਂ ਨੇ ਆਪਰੇਟ ਕਰਵਾਇਆ ਸੀ, ਜੋ ਕਿ ਉਹ ਪੱਕਾ ਜਾਣੀ ਇਹ ਨਹੀਂ ਸੀ, ਉਹ ਸੋਲਿਊਸ਼ਨ ਨਹੀਂ ਸੀ ਪੱਕਾ ਸਾਨੂੰ ਮਿਲਿਆ। ਦੁਬਾਰਾ ਫਿਰ ਰਿਪੀਟ ਹੋਣ ਲੱਗ ਗਈਆਂ, ਉਹ ਦੁਬਾਰਾ ਫਿਰ ਹੋ ਗਈਆਂ। ਔਰ ਫਿਰ ਅਸੀਂ ਇਹ ਸੀ ਵੀ ਹੁਣ ਜਦੋਂ ਪਹਿਲਾਂ ਆਪਰੇਟ ਕਰਵਾਏ ਤੋਂ ਕੋਈ ਹੱਲ ਨਹੀਂ ਮਿਲਿਆ, ਹੁਣ ਦੁਬਾਰਾ ਫਿਰ ਅਸੀਂ ਆਪਰੇਟ ਇਸ ਤਰ੍ਹਾਂ ਨਹੀਂ ਕਰਵਾ ਸਕਦੇ। ਸੋ ਅਸੀਂ ਕੋਈ ਪੱਕਾ ਹੱਲ ਲੱਭ ਰਹੇ ਸੀ।
ਇਹ ਕਿੰਨੀ ਦੇਰ ਪਹਿਲਾਂ ਆਪਰੇਟ ਕਰਾਇਆ ਸੀਗਾ?
ਉਹ ਤਕਰੀਬਨ 1 ਸਾਲ ਪਹਿਲਾਂ, ਮੰਨ ਲਓ ਆਪਣਾ ਬੋਡੀ ਸਰਵਿਸ ਲੈਣ ਤੋਂ 1 ਸਾਲ ਪਹਿਲਾਂ ਅਸੀਂ ਆਪਰੇਟ ਕਰਵਾਇਆ ਸੀ। 1 ਸਾਲ ਦੇ ਵਿੱਚ ਦੁਬਾਰਾ ਹੀ ਉਨੀ ਹੀ ਪ੍ਰੋਬਲਮ ਫੇਰ ਵੱਧ ਗਈ ਸੀ।
ਅੱਛਾ, ਤੇ ਹੁਣ ਜਦੋਂ ਬੋਡੀ ਸਰਵਿਸ ਪੈਕ ਲਿੱਤਾ ਤੁਸੀਂ ਨੇ, ਤਾਂ ਕਿੰਨੇ ਦਿਨਾਂ 'ਚ ਰਿਜ਼ਲਟ ਮਿਲਿਆ ਤੇ ਕਿੰਨੀ ਦੇਰ ਹੋ ਗਿਆ ਇਹ ਸਰਵਿਸ ਪੈਕ ਵਰਤੇ ਨੂੰ?
ਉਹ ਜੀ ਆਪਣਾ ਤਕਰੀਬਨ ਹੀ ਆਪਾਂ ਨੇ ਜਿਹੜੀ 100 ਦਿਨ ਦਾ ਜਿਹੜਾ ਹੈਗਾ ਸੀ ਬੋਡੀ ਸਰਵਿਸ ਜਿਹੜਾ ਯੂਜ਼ ਕੀਤਾ ਗਾ, ਤੇ ਸਾਨੂੰ ਜਿਹੜਾ ਰਿਜ਼ਲਟ ਸੀਗਾ ਤਕਰੀਬਨ 15 ਤੋਂ 18 ਦਿਨਾਂ ਦੇ ਵਿੱਚ ਵਿੱਚ ਸਾਨੂੰ ਤਕਰੀਬਨ ਹੀ ਰਿਜ਼ਲਟ ਮਿਲ ਗਿਆ ਸੀਗਾ। ਗੁਰਦੇ ਦੀਆਂ ਪੱਥਰੀਆਂ ਤੇ ਪਿੱਤੇ ਦੀ ਰਸੌਲੀ, ਔਰ ਅਸੀਂ ਜਦੋਂ 50 ਦਿਨਾਂ ਬਾਅਦ ਸਕੈਨ ਕਰਵਾਇਆ ਤੇ ਜੋ ਸਾਨੂੰ ਇਹ ਸੀਗਾ ਵੀ ਬਿਲਕੁਲ ਹੀ ਨਾਰਮਲ ਹੀ ਰਹਿ ਗਈਆਂ ਸੀ, ਤੇ ਬਿਲਕੁਲ ਉਸ ਤੋਂ ਬਾਅਦ 50 ਦਿਨ ਦਾ ਅਸੀਂ ਫਿਰ ਯੂਜ਼ ਕੀਤਾ ਤਾਂ ਬਿਲਕੁਲ ਉਹ ਖਤਮ ਹੋ ਚੁੱਕੀਆਂ ਸੀ।
ਤੇ ਹੁਣ ਜਿਵੇਂ ਇੰਨਾ ਵਧੀਆ ਤੁਹਾਨੂੰ ਰਿਜ਼ਲਟ ਮਿਲਿਆ, ਤਾਂ ਪਹਿਲਾਂ ਤਾਂ ਇਹ ਦੱਸੋ ਵੀ ਕਿੰਨੀ ਦੇਰ ਹੋ ਗਈ ਹੁਣ ਬੋਡੀ ਸਰਵਿਸ ਪੈਕ ਯੂਜ਼ ਕਰੇ ਨੂੰ?
ਹਾਂਜੀ, ਹੁਣ ਆਪਾਂ ਨੂੰ ਜੀ ਪੂਰਾ 1 ਸਾਲ ਹੋ ਚੱਲਿਆ ਬੋਡੀ ਸਰਵਿਸ ਪੈਕ ਵਰਤਿਆਂ ਨੂੰ, ਤੇ ਹੁਣ ਕੋਈ ਪ੍ਰੋਬਲਮ ਨਹੀਂ ਕੋਈ।
ਅੱਛਾ ਜੀ।
ਪਹਿਲਾਂ ਇਸ ਤਰ੍ਹਾਂ ਦਰਦ ਦੇ ਨਾਲ ਰੋਜ਼ਾਨਾ ਟੈਬਲੇਟ ਤੇ ਟੈਬਲੇਟ, ਮੈਡੀਸਨਾਂ ਤੇ ਮੈਡੀਸਨ ਅਸੀਂ ਲੈ ਲੈ ਹੰਭ ਚੁੱਕੇ ਸੀ। ਹੁਣ ਕੋਈ ਸਾਡੀ ਟੈਬਲੇਟ ਨਹੀਂ, ਕੋਈ ਮੈਡੀਸਨ ਨਹੀਂ ਚੱਲ ਰਹੀ, ਬਿਲਕੁਲ ਹੁਣ ਉਹ ਫਿੱਟ ਨੇ।
ਅੱਛਾ, ਹੁਣ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਸੋਸ਼ਲ ਮੀਡੀਆ 'ਤੇ ਤੁਹਾਡੀ ਜਿਹੜੀ ਵੀਡੀਓ ਆ, ਇਹ ਹਜ਼ਾਰਾਂ ਲੱਖਾਂ ਲੋਕ ਦੇਖਣਗੇ, ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਤਾਂ ਜੀ ਇੱਕੋ ਹੀ ਮੈਸੇਜ ਆ ਕਿ ਜਿਹਨੂੰ ਵੀ ਬੋਡੀ ਸਰਵਿਸ ਬਾਰੇ ਪਤਾ ਚੱਲਦਾ, ਚਾਹੇ ਕੋਈ ਉਹ ਬੰਦਾ ਅਨਪੜ੍ਹ ਆ, ਚਾਹੇ ਕੋਈ ਪੜ੍ਹਿਆ ਲਿਖਿਆ, ਜਿਸ ਇਨਸਾਨ ਨੂੰ ਬੋਡੀ ਸਰਵਿਸ ਬਾਰੇ ਪਤਾ ਚੱਲਦਾ ਤਾਂ ਬਿਨਾਂ ਦੇਰ ਕੀਤਿਆਂ ਜ਼ਰੂਰ, ਜਿੰਨੀਆਂ ਮਰਜ਼ੀ ਪ੍ਰੋਬਲਮਾਂ ਹੋਣ ਬੋਡੀ ਨੂੰ, ਤਾਂ ਇੱਕ ਵਾਰ ਜਿਹੜੀ ਬੋਡੀ ਸਰਵਿਸ ਜ਼ਰੂਰ ਤੋਂ ਜ਼ਰੂਰ, ਜਲਦੀ ਤੋਂ ਜਲਦੀ ਬੰਦੇ ਨੂੰ ਲੈ ਲੈਣਾ ਚਾਹੀਦਾ, ਨਾ ਕਿ ਮੈਡੀਸਨਾਂ ਦੇ ਚੱਕਰਾਂ ਤੋਂ ਜੇ ਬੰਦੇ ਨੇ ਛੁਟਕਾਰਾ ਲੈਣਾ ਤਾਂ ਬੋਡੀ ਸਰਵਿਸ ਜ਼ਰੂਰ ਵਰਤੋ ਜੀ।
Thank you ਜੀ, ਧੰਨਵਾਦ।